ਤੋਂ ਪਹਿਲਾਂ ਮੈਂ ਡਾਇਮੰਡ ਰਾਇਲ ਬੰਦਗੀ ਲਾਇਨ ਕਲੱਬ ਨੂੰ ਤੇ ਲੱਖ ਲੱਖ ਵਧਾਈਆਂ ਦੇਣਾ ਕਿ ਅੱਜ ਇੰਨਾ ਤਗੜਾ ਤੇ ਇੰਨਾ ਵਧੀਆ ਡਾਕਟਰ ਸਤਵੰਤ ਸਿੰਘ ਦੇ ਹਸਪੀਟਲ ਦੀ, ਕਰਤਾਰ ਹਸਪੀਟਲ ਵੱਲੋਂ ਜਿਹੜਾ ਲਾਇਆ ਗਿਆ ਕੈਂਪ, ਮੇਰਾ ਮਨ ਬਹੁਤ ਖੁਸ਼ ਹੋਇਆ। ਅੱਜ ਸੰਤ ਬਾਬਾ ਪ੍ਰੇਮ ਸਿੰਘ ਧਰਤੀ ਦੇ ਵਾਕਿਆ ਹੀ ਵੇਖੋ, ਇਹ ਧਰਤੀ ਇਦਾਂ ਦੀ ਹੈ, ਇਹ ਧਰਤੀ ਦੇ ਬਦੌਲਤ ਹੀ ਹੈ ਸਭ ਕੁਝ। ਜਿੰਨੇ ਲਾਇਨ ਕਲੱਬ ਬੇਗੋਵਾਲ ਦੇ ਕੰਮ ਕਰ ਰਹੇ ਨੇ, ਵੇਖੋ ਤਿੰਨ ਸੌ ਇੱਕੀ ਡੀ ਡੀ ਚ ਇੱਕ ਸੌ ਸੱਠ ਦੇ ਤਕਰੀਬਨ ਪ੍ਰੋਜੈਕਟ ਕਲੱਬ ਨੇ, ਤੇ ਮੇਰੇ ਖਿਆਲ ਕਿ ਸਾਰੇ ਤਿੰਨ ਸੌ ਇੱਕ ਡੀ ਚ ਦਸ ਬਾਰਾਂ ਕਲੱਬ ਹੀ ਮੇਨ ਪ੍ਰੋਜੈਕਟਾਂ ਕੰਮ ਕਰਦੇ, ਜਿਹਨਾਂ ਵਿੱਚੋਂ ਛੇ ਸੱਤ ਇਕੱਲੇ ਬੇਗੋਵਾਲ ਦੇ ਹੀ ਨੇ। ਬੜੇ ਮੈਂ ਸਾਰੀ ਸੰਤਾਂ ਦੀ ਕਿਰਪਾ ਹੈ, ਉਹਨਾਂ ਦੀ ਕਿਰਪਾ ਸਦਕਾ ਹੀ ਸਾਡੇ ਜਿਹੜੇ ਲੋਕੀ ਨੇ ਇਹ ਮਾਨਵਤਾ ਦੀ ਸੇਵਾ ਤੇ ਅੱਗੇ ਆਉਂਦੇ ਨੇ। ਪਰ ਜਿਹੜਾ ਅੱਜ ਡਾਕਟਰ ਲਵਜੋਤ ਸਿੰਘ ਤੇ ਲਵਪ੍ਰੀਤ ਕੌਰ ਲਾਇਆ ਗਿਆ ਕੈਂਪ, ਮਨ ਖੁਸ਼ ਹੋਇਆ ਵੀ ਡਾਕਟਰ ਸਾਹਿਬ ਵੀ ਵਾਕਿਆ ਪੂਰੇ ਸੇਵਾ ਦੇ ਸ਼ਰਧਾਲੂ ਨੇ। ਤੇ ਜੇ ਸਾਡਾ ਕੋਈ ਭਰਾ, ਸਾਡਾ ਮੇਨ ਬੇਗੋਵਾਲ ਸਾਡਾ ਆਪਣਾ ਹਸਪੀਟਲ ਹੋਵੇ ਤੇ ਸਾਨੂੰ ਵੱਧ ਤੋਂ ਵੱਧ ਇਦਾਂ ਦੀ ਸੇਵਾ ਦੇਣੀ ਚਾਹੀਦੀ, ਸੇਵਾ ਦਾ ਮੌਕਾ ਲੈਣਾ ਚਾਹੀਦਾ। ਸਾਡੇ ਡਿਸਟ੍ਰਿਕਟ ਚੇਅਰਮੈਨ ਸਰਦਾਰ ਵਿਰਸਾ ਸਿੰਘ ਜੀ, ਹੈਪੀ ਜੁਲਕਾ ਜੀ, ਬੱਪਲ ਜੀ, ਮੇਰਾ ਵੀਰ ਖਾਸਰੀਆ ਸਾਹਿਬ, ਐਮਸੀ ਖਾਸਰੀਆ ਸਾਹਿਬ, ਸੁਖਚੈਨ ਸਿੰਘ ਜੀ, ਸਰਦਾਰ ਕੁਲਵੰਤ ਪ੍ਰਧਾਨ ਜੀ, ਸਾਡੇ ਸੰਮਤੀ ਮੈਂਬਰ, ਮੇਰਾ ਪੱਤਰਕਾਰ ਵੀਰ ਬੱਬਲ ਜੀ ਤੇ ਮੇਰਾ ਵੀਰ ਮੈਨੂੰ ਨਾਂ ਨਹੀਂ ਪਰਮਜੀਤ ਸਿੰਘ। ਬਹੁਤ ਖੁਸ਼ੀ ਹੈ ਜੋ ਤੁਸੀਂ ਮੈਨੂੰ ਸੱਦ ਕੇ ਮੇਰਾ ਮਾਣ ਕਰਦੇ, ਮੈਂ ਆਪ ਹੀ ਬਾਗੋ ਬਾਗ ਹੋ ਜਾਣਾ। ਮੈਂ ਜਿਹਦਾ ਆਪਣੇ ਪਿੰਡ 'ਚ ਗੱਲ ਹੋਵੇ ਨਾ, ਆਏ ਵਿੱਚੋਂ ਸਾਹਿਬ ਇਹੀ ਮਨ ਖੁਸ਼ ਹੁੰਦਾ ਹੈ। ਤੇ ਆਉਣ ਵਾਲੇ ਸਮੇਂ 'ਚ ਤੁਹਾਡੇ ਕਲੱਬ ਨੂੰ ਵਧੀਆ ਤਰੀਕੇ ਨਾਲ ਨਵਾਜਿਆ ਜਾਏਗਾ ਕਿ ਜਿਹੜਾ ਵਾਕਿਆ ਹੀ ਤੁਹਾਡਾ ਡਿਸਟ੍ਰਿਕਟ ਤੌਰ ਹੋਵੇ। ਤੁਹਾਡੇ ਕਲੱਬ ਦੇ ਇੱਕ ਦੋ ਮੈਂਬਰ ਵਧੀਆ ਤਰੀਕੇ ਦੇ ਆਪਾਂ ਐਡਜਸਟ ਕਰਾਂਗੇ, ਜਿਹਦਾ ਵਾਕਿਆ ਉਹ ਉਹਨਾਂ ਅਹੁਦਿਆਂ ਦਾ ਕੋਈ ਮੁੱਲ ਹੋਵੇ। ਇਸ ਕਰਕੇ ਮੈਂ ਦੁਬਾਰਾ ਰਾਇਲ ਬੰਦਗੀ ਲਾਇਨ ਕਲੱਬ ਨੂੰ ਬਹੁਤ ਬਹੁਤ ਵਧਾਈ ਦੇਣਾ। ਪਰਮਾਤਮਾ ਕਰੇ ਇਹਨਾਂ ਦੇ ਮੈਂਬਰਾਂ ਨੂੰ ਇੰਨੀ ਸ਼ਕਤੀ ਦੇਵੇ, ਆਉਣ ਵਾਲੇ ਸਮੇਂ 'ਚ ਵੱਡੇ ਵੱਡੇ ਪ੍ਰੋਜੈਕਟ ਲਾਣ ਤੇ ਵੱਡੀ ਵੱਡੀ ਸੇਵਾ ਕਰਨ, ਜਿਹੜਾ ਕਿ ਸਾਡੇ ਬੇਗੋਵਾਲ ਦਾ, ਸਾਡੇ ਸੰਤ ਬਾਬਾ ਪ੍ਰੇਮ ਸਿੰਘ ਧਰਤੀ ਦਾ ਨਾਂ ਉੱਚਾ ਹੋਵੇ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨ ਕਲੱਬ ਬੇਗੋਵਾਲ ਡਾਇਮੰਡ ਬੰਦਗੀ ਵੱਲੋਂ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਜੀ ਕਰਤਾਰ ਹਸਪਤਾਲ ਦੇ ਸਹਿਯੋਗ ਦੇ ਨਾਲ, ਤੇ ਮੈਂ ਪ੍ਰਧਾਨ ਸਾਹਿਬ ਕੁਲਵੰਤ ਸਿੰਘ ਜੀ ਤੇ ਸਾਰੀ ਹੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਹੜੇ ਕਿ ਹਰ ਟਾਈਮ ਜਦੋਂ ਵੀ ਕੋਈ ਜ਼ਰੂਰਤ ਹੁੰਦੀ ਉਹਦੇ ਹਿਸਾਬ ਨਾਲ ਇਹ ਪ੍ਰੋਜੈਕਟ ਲਾਈ ਜਾਂਦੇ ਨੇ। ਪਿੱਛੇ ਮੈਂ ਦੇਖਿਆ ਵੀ ਇਹਨਾਂ ਨੇ ਜ਼ਰੂਰਤਮੰਦ ਦੇ ਪਰਿਵਾਰਾਂ ਨੂੰ ਵੀ ਹੈਲਪ ਕੀਤੀ ਤੇ ਉਚੇਚੇ ਤੌਰ ਤੇ ਇੱਥੇ ਪਹੁੰਚੇ ਸਾਡੇ ਵੀਡੀਜੀ ਵਨ ਰਛਪਾਲ ਸਿੰਘ ਬੱਚਾ ਜੀ ਵੀ ਜੀ, ਹੈਪੀ ਜੁਲਕਾ ਜੀ ਤੇ ਸਾਰੀ ਹੀ ਟੀਮ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਤੇ ਇੱਕ ਵਾਰ ਫੇਰ ਲਾਇਨ ਕਲੱਬ ਬੇਗੋਵਾਲ ਡਾਇਮੰਡ ਬੰਦਗੀ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਸ ਤਰ੍ਹਾਂ ਹੀ ਇਹ ਪ੍ਰੋਜੈਕਟ ਕਰਦੇ ਰਹਿਣ। ਜੈ ਹਿੰਦ, ਜੈ ਲਾਇਨ।
ਹਾਂਜੀ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਆਪਣੇ ਸਾਡੇ ਕਲੱਬ ਦੇ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਘੋਟਲਾ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਅੱਜ ਮੈਗਾ ਪ੍ਰੋਜੈਕਟ ਲੱਗਾ ਹੈ, ਜਿਹਦੇ 'ਚ ਕਾਫੀ ਲੋੜਵੰਦ ਪਰਿਵਾਰਾਂ ਨੂੰ ਕੋਈ ਡੇਢ ਸੌ ਦੇ ਕਰੀਬ ਓਪੀਡੀ ਹੋਈ ਹੈ। ਕਾਫੀ ਲੋੜਵੰਦ ਪਰਿਵਾਰਾਂ ਨੂੰ ਫਾਇਦਾ ਹੋਇਆ ਜੀ।
ਕਿਵੇਂ ਦੇਖਦੇ ਹੋ, ਕਲੱਬ ਵੱਲੋਂ ਹੋਰ ਸੇਵਾਵਾਂ ਕਿਹੜੀਆਂ ਚੱਲਦੀਆਂ ਪਈਆਂ ਔਰ ਅੱਜ ਜਿਹੜਾ ਕੰਮ ਕੈਂਪ ਲਾਇਆ ਗਿਆ?
ਕਲੱਬ ਵੱਲੋਂ ਹਰ ਮਹੀਨੇ ਕੋਈ ਚਾਰ ਜਾਂ ਪੰਜ ਪ੍ਰੋਜੈਕਟ ਲਗਾਏ ਜਾ ਰਹੇ ਨੇ। ਆਉਣ ਵਾਲੇ ਸਮੇਂ 'ਚ ਵੀ ਅਸੀਂ ਕੋਈ ਹੋਰ ਦੋ ਪ੍ਰੋਜੈਕਟ ਲਾਵਾਂਗੇ। ਖੂਨਦਾਨ ਕੈਂਪ ਦਾ ਪ੍ਰੋਜੈਕਟ ਲਾਉਣ ਦਾ ਜੀ ਵਿਚਾਰ ਹੋ ਰਹੀ ਜੀ।
ਕਲੱਬ ਦਾ ਮੁੱਖ ਮਕਸਦ ਕੀ ਹੈਗਾ ਜੀ?
ਕਲੱਬ ਦਾ ਮੁੱਖ ਮਕਸਦ ਹੈ ਮਨੁੱਖਤਾ ਦੀ ਸੇਵਾ ਤੇ ਲੋੜਵੰਦਾਂ ਦੀ ਸੇਵਾ ਕਰਨੀ।
ਅਸੀਂ ਜੀ ਅ, ਬੇਗੋਵਾਲ 'ਚ ਆਪਣਾ ਹਸਪੀਟਲ ਦਾ ਲਾਇਨਸ ਕਲੱਬ ਨਾਲ ਮਿਲ ਕੇ ਕੈਂਪ ਲਗਾਇਆ ਸੀਗਾ, ਜੋ ਕਿ ਬਹੁਤ ਹੀ ਸਕਸੈਸਫੁਲ ਰਿਹਾ ਹੈ। ਇੱਥੇ ਅਸੀਂ ਇੱਕ ਸੌ ਵੀਹ ਤੋਂ ਇੱਕ ਸੌ ਤੀਹ ਮਰੀਜ਼ ਤੱਕ ਅਸੀਂ ਇੱਥੇ ਪੂਰੇ ਦੇਖੇ ਨੇ, ਅ, ਜਿਨ੍ਹਾਂ ਵਿੱਚ ਪੇਸ਼ੈਂਟ ਨੂੰ ਹਰ ਤਰ੍ਹਾਂ ਦੀ ਸੁਵਿਧਾ ਦਿੱਤੀ ਗਈ ਹੈ। ਅ, ਦਵਾਈਆਂ ਬਿਲਕੁਲ ਫ੍ਰੀ ਦਿੱਤੀਆਂ ਗਈਆਂ ਨੇ, ਲੈਬ ਟੈਸਟ ਬਿਲਕੁਲ ਫ੍ਰੀ ਕੀਤੇ ਗਏ ਨੇ, even ultrasound, C T scan, X-ray ਸਭ ਕੁਝ ਫ੍ਰੀ ਕੀਤਾ ਗਿਆ ਹੈ। ਤੋਂ ਸਾਨੂੰ ਬਹੁਤ ਹੀ ਅੱਛਾ ਰਿਸਪੌਂਸ ਮਿਲਿਆ ਹੈ। ਈਵਨ ਕਲੱਬ ਵੱਲੋਂ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਹੈ। ਤੇ ਜਿਹੜੇ ਸਾਡੇ ਇੱਕ ਦੋ ਆਪਰੇਸ਼ਨ ਨੇ, ਜਿਹੜੇ ਕਿ ਅਸੀਂ ਅ, ਬੱਚੇ ਬਹੁਤ ਗਰੀਬ ਨੇ, ਉਹਨਾਂ ਦੇ ਕੱਲ੍ਹ ਜਾਂ ਪਰਸੋਂ ਅਸੀਂ ਆਪਰੇਸ਼ਨ ਕਰਨੇ ਨੇ, ਉਹ ਵੀ ਲਾਇਨਸ ਕਲੱਬ ਦੀ ਮਦਦ ਨਾਲ ਅਸੀਂ ਉਹ ਵੀ ਕੱਲ੍ਹ ਆਪਰੇਸ਼ਨ ਕਰਾਂਗੇ।
ਕਿੰਨੇ ਪੇਸ਼ੈਂਟ ਨੂੰ ਟ੍ਰੀਟਮੈਂਟ ਕੀਤਾ ਗਿਆ? ਕਿਹੜਾ ਕਿਹੜਾ ਟ੍ਰੀਟਮੈਂਟ?
ਇੱਥੇ ਦੇਖੋ, ਇੱਥੇ ਹਰ ਤਰ੍ਹਾਂ ਦਾ ਟ੍ਰੀਟਮੈਂਟ ਕੀਤਾ ਗਿਆ, ਮੈਡੀਸਨ ਦਾ ਟ੍ਰੀਟਮੈਂਟ ਕੀਤਾ ਗਿਆ, ਹੱਡੀਆਂ ਦਾ ਟ੍ਰੀਟਮੈਂਟ ਕੀਤਾ ਗਿਆ, ਈਵਨ ਗਾਇਨੀ ਦੇ ਪੇਸ਼ੈਂਟ ਇੱਥੇ ਦੇਖੇ ਗਏ ਨੇ ਤੇ ਇੱਕ ਸੌ ਤੀਹ ਪੇਸ਼ੈਂਟ ਅਸੀਂ ਟੋਟਲ ਚੈੱਕ ਕੀਤਾ ਇੱਥੇ, ਜਿਨ੍ਹਾਂ ਦੇ ਲੈਬ ਟੈਸਟ ਫ੍ਰੀ ਹੋਏ ਨੇ ਸਾਰੇ ਇੱਥੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਅਸੀਂ ਇਹੀ ਦੇਣਾ ਚਾਹਾਂਗੇ ਜੀ, ਅਸੀਂ ਅੱਗ- ਬਹੁਤ ਜਲਦੀ ਅਗਲਾ ਅਗਲਾ ਕੈਂਪ ਲਾਵਾਂਗੇ, ਠੀਕ ਹੈ। ਅ, ਕਰਤਾਰ ਹਸਪੀਟਲ ਬੇਗੋਵਾਲ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਅਵੇਲੇਬਲ ਹੈਗੀ ਹੈ। ਕੋਈ ਵੀ ਮੈਡੀਸਨ ਦਾ ਪੇਸ਼ੈਂਟ ਹੈ, ਕਿਸੇ ਤਰ੍ਹਾਂ ਦੀ ਵੀ ਸਰਜਰੀ ਹੈ, ਹਰ ਪ੍ਰਕਾਰ ਦੀ ਸਰਜਰੀ ਇੱਥੇ ਬਹੁਤ ਹੀ ਘੱਟ ਰੇਟਾਂ ਤੇ ਕੀਤੀ ਜਾਂਦੀ ਹੈ। ਪੇਸ਼ੈਂਟ ਨੂੰ ਜਲਦ ਤੋਂ ਜਲਦ, ਇਵਨ ਹੱਡੀਆਂ ਦਾ ਆਪਰੇਸ਼ਨ ਕਰਕੇ ਜਲਦ ਤੋਂ ਜਲਦ ਤੋਰਿਆ ਜਾਂਦਾ ਹੈ। ਗੋਡੇ ਇੱਥੇ ਬਹੁਤ ਹੀ ਘੱਟ ਰੇਟਾਂ ਤੇ ਬਦਲੇ ਜਾਂਦੇ ਹਨ। ਹਰ ਤਰ੍ਹਾਂ ਦੀ ਮੈਡੀਕਲ ਫੈਸਿਲਿਟੀ, ਤੁਹਾਨੂੰ ਹੁਣ ਜਲੰਧਰ ਜਾਂ ਕਪੂਰਥਲੇ ਜਾਣ ਦੀ ਲੋੜ ਨਹੀਂ, ਸਭ ਕੁਝ ਤੁਹਾਨੂੰ ਬੇਗੋਵਾਲ ਵਿੱਚ ਹੀ ਹਰ ਤਰ੍ਹਾਂ ਦੀ ਮੈਡੀਕਲ ਫੈਸਿਲਿਟੀ ਅਵੇਲੇਬਲ ਹੋਏਗੀ ਹੁਣ।
ਕਲੱਬ ਦਾ ਕਿਸ ਤਰ੍ਹਾਂ ਅਹ, ਧੰਨਵਾਦ ਕਰਦੇ ਹੋ?
ਕਲੱਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੇ, ਬਹੁਤ ਹੀ ਹੈਲਪ ਕੀਤੀ ਹੈ। ਈਵਨ ਸਾਡੀ ਜੋ ਵੀ ਕੈਂਪ 'ਚ ਅਰੇਂਜਮੈਂਟ ਹੋਏ ਨੇ, ਬਹੁਤ ਹੀ ਅੱਛੇ ਅਰੇਂਜਮੈਂਟ ਹੋਏ ਨੇ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤਕਲੀਫ ਨਹੀਂ ਹੋਈ, ਨਾ ਮਰੀਜ਼ ਨੂੰ, ਨਾ ਕਿਸੇ ਡਾਕਟਰ ਨੂੰ। ਈਵਨ ਸਟਾਫ ਦੀ ਅਸੀਂ ਅ, ਬਹੁਤ ਸ਼ੁਕਰਾਨਾ ਕਰਨਾ ਚਾਹਾਂਗੇ, ਸਟਾਫ ਨੇ ਬਹੁਤ ਮਦਦ ਕੀਤੀ ਹੈ ਸਾਡੀ। ਕਲੱਬ ਵੱਲੋਂ ਸਾਨੂੰ ਹੋਰ ਵੀ ਅੱਗੇ ਤੋਂ ਜਿਹੜੀ ਵੀ ਅਸੀਂ ਅੱਗੇ ਕੋਈ ਸਰਜਰੀ ਜਾਂ ਕੁਝ ਵੀ ਅੱਗੇ ਫੀਲਡ ਵਿੱਚ, ਮੈਡੀਕਲ ਫੀਲਡ ਕੁਝ ਕਰਨਾ ਚਾਹਾਂਗੇ, ਕਲੱਬ ਹਮੇਸ਼ਾ ਸਾਡੇ ਨਾਲ ਸਾਨੂੰ ਪੂਰਾ ਸਹਿਯੋਗ ਦੇਣਗੇ ਇਸ ਚੀਜ਼ ਵਿੱਚ ਜੀ। ਤਾਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੇ। ਅ, ਅਸੀਂ ਜੀ ਅ,